ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵੀਡੀਓ ਵਿੱਚ ਮੈਂ ਤੁਹਾਨੂੰ ਭਾਈ ਅੰਮ੍ਰਿਤਪਾਲ ਦੇ ਨਾਲ ਜਿਹੜਾ ਕਿ ਮੁੱਦਾ ਜੁੜਿਆ, ਬੜਾ ਹੀ ਅਜੀਬੋ ਗਰੀਬ ਗੱਲ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਗੱਲ ਇਹ ਜੁੜ ਚੁੱਕੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਕੋਈ ਵੀ ਪੋਸਟ ਨਹੀਂ ਪਾਈ ਜਾਊਗੀ। ਤਾਂ ਤੁਸੀਂ ਕਹੋਗੇ ਕਿ ਇਹ ਸਵਾਲ ਆ ਜਿਹੜਾ ਬੜਾ ਟੇਢਾ ਜਿਹਾ ਸਵਾਲ ਹੈ, ਪਰ ਗੱਲ ਦਰਅਸਲ ਇਹ ਸੱਚ ਹੈ, ਕਿਉਂਕਿ ਤੁਸੀਂ ਹੁਣ ਇਹ ਸਮਝੋ ਕਿ ਜਿਹੜਾ ਸਭ ਕੁਝ ਕਰਵਾਇਆ ਗਿਆ, ਪ੍ਰਧਾਨ ਮੰਤਰੀ ਦੁਆਰਾ ਕਰਵਾਇਆ ਗਿਆ ਜਾਂ ਪੰਜਾਬ ਦੇ ਸੀਐਮ ਭਗਵੰਤ ਮਾਨ ਦੁਆਰਾ ਕਰਵਾਇਆ ਗਿਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਪੋਸਟ ਨਾ ਪੈਣਾ ਇੱਕ ਵੱਡਾ ਬਹੁਤ ਜ਼ਿਆਦਾ ਸਵਾਲ ਖੜੀ ਹੋ ਜਾਂਦੀ ਹੈ। ਗੱਲ ਐਸੀ ਕਿ ਬਹੁਤ ਹੀ ਵੱਡੇ ਵੱਡੇ ਸਵਾਲ ਖੜੇ ਹੋ ਰਹੇ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਪੋਸਟ ਨਹੀਂ ਪਵੇਗੀ, ਇਹ ਗੱਲ ਜਿਹੜੀ ਹੈ ਬਹੁਤ ਵੱਡਾ ਸਵਾਲ ਹੈ। ਪਰ ਮੈਂ ਤੁਹਾਨੂੰ ਇਸ ਗੱਲ ਦਾ ਜਿਹੜਾ ਕਿ ਸਵਾਲ ਆ, ਇਹਦਾ ਜਵਾਬ ਦੇਵਾਂਗਾ ਇਸ ਵੀਡੀਓ ਦੇ ਵਿੱਚ। ਤੁਹਾਨੂੰ ਦਿਖਾਊਂਗਾ ਕਿ ਵੀਡੀਓ ਦੇ ਵਿੱਚ ਉਹ ਚੀਜ਼ ਤੁਹਾਨੂੰ ਨਜ਼ਰ ਆਉਣੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਕੋਈ ਵੀ ਪੋਸਟ ਨਹੀਂ ਪਵੇਗੀ। ਤਾਂ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਤਾਂ ਉਹਦੇ ਨਾਲ ਬਹੁਤ ਹੀ ਜ਼ਿਆਦਾ ਦੇਸ਼ ਵਾਸੀਆਂ ਦੀਆਂ ਕਹਿ ਲਈਏ ਤਾਂ ਜਾਂ ਪੰਜਾਬ ਦੇ ਲੋਕਾਂ ਦੀਆਂ ਕਹਿ ਲਈਏ, ਬੜੀਆਂ ਭਾਵਨਾਵਾਂ ਜੁੜੀਆਂ ਨੇ, ਖਾਸ ਕਰਕੇ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਨੇ ਉਹਨਾਂ ਨੂੰ 2 ਲੱਖ ਦੀ ਲੀਡ ਦੇ ਨਾਲ ਵੱਡੇ ਪੱਧਰ ਤੇ ਜਿੱਤ ਪ੍ਰਾਪਤ ਕਰਾਈ ਸੀ। ਉਹਨਾਂ ਲੋਕਾਂ ਨੂੰ ਇਸ ਗੱਲ ਦੀ ਠੇਸ ਲੱਗ ਸਕਦੀ ਹੈ, ਜਿੰਨੇ ਚਾਹਣ ਵਾਲੇ ਦੇਸ਼ ਵਾਸੀ ਨੇ ਉਹਨਾਂ ਨੂੰ ਵੀ ਲੱਗ ਸਕਦੀ ਆ। ਤਾਂ ਮੈਂ ਤੁਹਾਡੇ ਸਾਹਮਣੇ ਦੋਸਤੋ ਇਸ ਦੇ ਵੀਡੀਓ ਦੇ ਵਿੱਚ ਉਹ ਖੁਲਾਸਾ ਕਰੂੰਗਾ ਜਿਹੜਾ ਕਿ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਵੱਡੇ ਵੱਡੇ ਸਵਾਲ ਖੜੇ ਹੋ ਚੁੱਕੇ ਨੇ। ਭਾਈ ਅੰਮ੍ਰਿਤਪਾਲ ਸਿੰਘ ਤੇ ਪੋਸਟ ਨਹੀਂ ਪਵੇਗੀ। ਤਾਂ ਤੁਸੀਂ ਹੁਣ ਕਹੋਗੇ ਵੀ ਇਹ ਸਵਾਲ ਬੜਾ ਟੇਢਾ ਹੈ, ਪਰ ਮੈਂ ਤੁਹਾਡੇ ਸਾਹਮਣੇ ਇਸ ਗੱਲ ਨੂੰ ਪੇਸ਼ ਕਰੂੰਗਾ, ਤੁਸੀਂ ਆਪ ਮੰਨੋਗੇ ਕਿ ਵਾਕਈ ਪੋਸਟ ਨਹੀਂ ਪੈ ਸਕਦੀ, ਕਿਉਂਕਿ ਇਹ ਜਿਹੜੀ ਪੋਸਟ ਆ, ਇਹ ਵੀ ਮੈਂ ਤੁਹਾਨੂੰ ਦਿਖਾਊਂਗਾ ਕਿ ਇਹਦੇ ਵਿੱਚ ਆਖਰ ਹੈ ਕੀ ਹੈ, ਇਹ ਮਾਮਲਾ ਕੀ ਹੈ। ਤਾਂ ਮੈਂ ਚਾਹੂੰਗਾ ਤੁਸੀਂ ਬੜੇ ਧਿਆਨ ਦੇ ਨਾਲ ਪੂਰੀ ਗੱਲਬਾਤ ਨੂੰ ਸੁਣਨਾ, ਅੰਤ ਤੱਕ ਪੂਰੀ ਗੱਲ ਸੁਣੋ। ਇਹਦੇ ਵਿੱਚ ਜਿਹੜੀ ਗੱਲ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਤੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਜਾ ਜੁੜੀ ਹੈ। ਤੁਸੀਂ ਪਹਿਲਾਂ ਇਹਨੂੰ ਧਿਆਨ ਦੇ ਨਾਲ ਸੁਣੋ, ਬਾਅਦ ਦੇ ਵਿੱਚ ਆਪਾਂ ਕਰਦੇ ਹਾਂ ਅਗਲੇ ਵਿਚਾਰ ਸਾਂਝੇ।
ਤੇ ਸਾਧ ਸੰਗਤ ਜੀ, ਇਹ ਜੋ ਬੇਨਤੀਆਂ ਨੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਲਕਾ ਖਡੂਰ ਸਾਹਿਬ ਦੇ ਮੈਂਬਰ ਆਫ ਪਾਰਲੀਮੈਂਟ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਨਾਲ ਜੁੜੀ ਹੋਈ ਇੱਕ ਖਾਸ ਖਬਰ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਸਾਧ ਸੰਗਤ ਜੀ, ਸਰਕਾਰ ਦੇ ਵੱਲੋਂ ਮਿਲੀ ਜ਼ਮਾਨਤ ਤੋਂ ਬਾਅਦ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੇ ਜੇਲ੍ਹ ਦੇ ਵਿੱਚੋਂ ਲਿਖੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਚਿੱਠੀ, ਤੇ ਉਸ ਚਿੱਠੀ ਦੇ ਵਿੱਚ ਲਿਖੀਆਂ ਹੈਰਾਨ ਕਰ ਦੇਣ ਵਾਲੀਆਂ ਗੱਲਾਂ ਤੇ ਉਸ ਚਿੱਠੀ ਨੂੰ ਪੜ੍ਹ ਕੇ ਵੱਡੇ ਵੱਡੇ ਲੀਡਰਾਂ ਦੇ ਵੀ ਹੋਸ਼ ਉੱਡ ਗਏ। ਸੋ ਸਾਧ ਸੰਗਤ ਜੀ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਜੋ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਮ ਇੱਕ ਚਿੱਠੀ ਲਿਖੀ, ਤੇ ਆਖਰਕਾਰ ਉਸ ਚਿੱਠੀ ਦੇ ਵਿੱਚ ਅਜਿਹਾ ਕੀ ਲਿਖ ਦਿੱਤਾ ਕਿ ਸਰਕਾਰ ਨੂੰ ਸੋਚਣਾ ਪਿਆ ਇਸ ਵਿਸ਼ੇ ਦੇ ਉੱਪਰ ਕੀ
ਦਰਅਸਲ ਪੰਜਾਬੀਓ ਗੱਲ ਇਹ ਹੈ ਦੋਸਤੋ, ਬੜੀ ਹੀ ਕਾਮਨ ਜਿਹੀ ਗੱਲ ਆ। ਮੈਂ ਤੁਹਾਡੇ ਯਾਦ ਹੋਣਾ ਕਿ ਆਪਣੇ ਚੈਨਲ ਦੇ ਉੱਪਰ ਹਾਲੇ ਵੀ ਮੌਜੂਦ ਪਈ ਹੋਣੀ ਉਹ ਚੀਜ਼, ਜਿਹੜੀ ਕਿ ਮੈਂ ਤੁਹਾਨੂੰ ਇਸ ਗੱਲ ਬਾਰੇ ਸੂਚਿਤ ਕੀਤਾ ਸੀ ਕਿ ਜਿਹੜੇ ਇਹ ਚੈਨਲ ਨੇ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੀਆਂ ਕਿ ਪੋਸਟਾਂ ਪਾਈਆਂ ਜਾਂਦੀਆਂ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਉਲਟ ਜਿਹੜੇ ਕਿ ਮਤਲਬ ਇਹ ਸਾਜ਼ਿਸ਼ਾਂ ਰਚੀਆਂ ਜਾਂਦੀਆਂ ਨੇ, ਮੈਂ ਤੁਹਾਨੂੰ ਉਸ ਦਿਨ ਵੀ ਇਸ ਗੱਲ ਤੋਂ ਸੂਚਿਤ ਕੀਤਾ ਸੀ। ਪਰ ਗੱਲ ਦਰਅਸਲ ਹੈ ਕੀ ਹੈ ਕਿ ਪੋਸਟ ਕਿਉਂ ਨਹੀਂ ਪਵੇਗੀ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ? ਕਿਉਂ ਨਹੀਂ ਪਾ ਸਕਦਾ ਕੋਈ? ਪਾ ਸਕਦਾ, ਪਰ ਜਿਹੜੀ ਇਹ ਤੁਹਾਨੂੰ ਮੈਂ ਗੱਲਬਾਤ ਸੁਣਾਈ ਹੈ, ਇਹੋ ਜਿਹੀਆਂ ਗੱਲਾਂ ਇਹ ਪੋਸਟਾਂ ਨਹੀਂ ਪਾ ਸਕਦਾ। ਪਰ ਇਹਦੇ ਤੇ ਪਾਬੰਦੀ ਲਾਈ ਕਿਹਨੇ ਆ? ਆਪਾਂ ਸਾਰੇ ਇਸ ਗੱਲ ਤੇ ਪਾਬੰਦੀ ਲਾਉਣ ਵਾਲੇ ਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਦੇ ਇਹ ਚੈਨਲ ਕਹਿੰਦੇ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਨਹੀਂ ਰਹੇ, ਕਦੇ ਕਹਿੰਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਆਹ ਗੱਲ ਹੋ ਚੁੱਕੀ, ਕਦੇ ਕੁਛ ਕਹਿੰਦੇ ਨੇ, ਕਦੇ ਕੁਛ ਕਹਿੰਦੇ ਨੇ। ਪਰ ਗੱਲ ਦਰਅਸਲ ਇਹ ਜਿਹੜੀਆਂ ਸਰਕਾਰਾਂ ਦੇ ਚਲਾਏ ਹੋਏ ਨੁਮਾਇੰਦੇ ਨੇ, ਇਹ ਉਹਨਾਂ ਦੇ ਚੁਣੇ ਹੋਏ ਬੰਦੇ ਨੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਛਵੀ ਤੁਹਾਨੂੰ ਵੀ ਪਤਾ ਵੀ ਬੜੀ ਮਜ਼ਬੂਤ ਹੋ ਚੁੱਕੀ ਹੈ ਸਿੱਖ ਸਮਾਜ ਦੇ ਵਿੱਚ ਖਾਸ ਕਰਕੇ, ਪੰਜਾਬ ਦੇ ਲੋਕਾਂ ਦੇ ਵਿੱਚ ਖਾਸ ਕਰਕੇ ਬਹੁਤ ਵੱਡਾ ਨਾਮ ਆ ਭਾਈ ਅੰਮ੍ਰਿਤਪਾਲ ਸਿੰਘ ਦਾ। ਚਾਹੇ ਉਹ ਖਡੂਰ ਸਾਹਿਬ ਦੀ ਜੇਲ੍ਹ ਦੇ ਵਿੱਚ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੋਣ, ਪਰ ਖਡੂਰ ਸਾਹਿਬ ਤੋਂ ਜਿੱਤੇ ਪਾਰਲੀਮੈਂਟ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਅੱਜ ਵੀ ਬੜੇ ਪੱਧਰ ਤੇ ਦੁਨੀਆ ਚਾਹੁੰਦੀ ਹੈ। ਹਾਲਾਂਕਿ ਸਾਨੂੰ ਵੀ ਕਮੈਂਟਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਪਾਕਿਸਤਾਨ ਤੱਕ ਤੋਂ ਦੁਨੀਆ ਉਹਨਾਂ ਨੂੰ ਚਾਹੁੰਦੀ ਹੈ, ਕਿਉਂਕਿ ਉੱਥੋਂ ਤੱਕ ਆਪਣੀਆਂ ਵੀਡੀਓ ਜਾਂਦੀਆਂ ਨੇ, ਤਾਂ ਉਹਦੇ ਵਿੱਚ ਆਉਂਦੀ ਹੈ ਜਿਹੜੀ ਗੱਲਬਾਤ, ਉਹ ਆਪਾਂ ਨੂੰ ਪਤਾ ਲੱਗਦੀ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੜੇ ਵੱਡੇ ਪੱਧਰ ਤੇ ਮਤਲਬ ਮੰਨਿਆ ਜਾਂਦਾ, ਬਹੁਤ ਵਧੀਆ ਮਤਲਬ ਪਿਆਰ ਦਿੱਤਾ ਜਾਂਦਾ। ਪਰ ਜਿਹੜੇ ਚੈਨਲ ਨੇ, ਮੈਂ ਤੁਹਾਨੂੰ ਇਹਨਾਂ ਚੈਨਲਾਂ ਬਾਰੇ ਹੀ ਕਹਿਣਾ ਚਾਹੁੰਦਾ ਸੀ ਕਿ ਜਿਹੜੇ ਚੈਨਲ ਨੇ ਭਾਈ ਅੰਮ੍ਰਿਤਪਾਲ ਦੇ ਖਿਲਾਫ ਇਹ ਜਿਹੜਾ ਕਿ ਸਾਜ਼ਿਸ਼ਾਂ ਰਚਦੇ ਨੇ, ਪਰ ਇਹ ਸਰਕਾਰਾਂ ਦੇ ਹੀ ਕਿਤੇ ਨਾ ਕਿਤੇ ਚਲਾਏ ਹੋਏ ਚੈਨਲ ਨੇ। ਤਾਂ ਦੋਸਤੋ, ਗੱਲ ਇਹ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਰੇ ਪਾਸਿਓਂ, ਚਾਰੇ ਐਂਗਲਾਂ ਤੋਂ ਮੈਂ ਕਹਿੰਦਾ ਵੀ ਟਾਰਗੇਟ ਕੀਤਾ ਜਾਂਦਾ ਵੱਡੇ ਪੱਧਰ ਤੇ। ਦੇਖੋ, ਕਿਤੇ ਉਹਨਾਂ ਦੇ ਚਾਚਾ ਜੀ ਦੇ ਘਰ ਰੇਡ ਕਰਵਾ ਦਿੱਤੀ ਜਾਂਦੀ ਆ NIA ਦੀ, ਤਾਂ ਕਿਤੇ ਉਹਨਾਂ ਦੇ ਚਾਚੇ ਨੂੰ ਚੱਕਿਆ ਜਾਂਦਾ, ਕਿਧਰੇ ਉਹਨਾਂ ਦੇ ਕੁਝ ਹੋ ਜਾਂਦਾ। ਤਾਂ ਇਸ ਦਾ ਮਤਲਬ ਇਹ ਹੈ ਵੀ ਹਰ ਵਾਰ ਉਹਨੂੰ ਟਾਰਗੇਟ ਕੀਤਾ ਜਾਂਦਾ। ਪਰ ਮੈਂ ਚਾਹੂੰਗਾ ਵੀ ਜਿੰਨੇ ਸਾਡੇ ਲੋਕ ਨੇ, ਮੇਰਾ ਮਕਸਦ ਕੀ ਹੈ? ਮੇਰਾ ਮਕਸਦ ਇਹ ਹੈ ਵੀ ਸਾਡੇ ਲੋਕ ਜਾਗਰਤ ਹੁੰਦੇ ਰਹਿਣ, ਆਪਣੀਆਂ ਗੱਲਾਂ ਸੁਣ ਕੇ ਇਹਨਾਂ ਗੱਲਾਂ ਤੋਂ ਪਰਹੇਜ਼ ਰੱਖਣ, ਜਿਹੜੇ ਕਿ ਚੈਨਲ ਚਲਾਏ ਹੋਏ ਇਹ ਸਰਕਾਰਾਂ ਦੇ ਹੀ ਨੇ, ਕਿਉਂਕਿ ਸਰਕਾਰਾਂ ਬੜਾ ਹੀ ਜ਼ਿਆਦਾ ਜਾਲ ਬੁਣ ਦਿੰਦੀਆਂ ਨੇ ਇੱਕ ਬੰਦੇ ਦੇ ਲਈ ਜਦੋਂ ਉਹਦੇ ਪਿੱਛੇ ਪੈ ਜਾਣ। ਪਰ ਖਾਸ ਕਰਕੇ ਤੁਹਾਨੂੰ ਵੀ ਪਤਾ ਹੈ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਸਰਕਾਰ ਮੁੱਢ ਤੋਂ ਹੀ ਚੱਲੀ ਆ ਰਹੀ ਹੈ। ਪਰ ਮੈਂ ਚਾਹੂੰਗਾ ਸਾਡੇ ਪੰਜਾਬ ਦੇ ਲੋਕਾਂ ਨੂੰ, ਸਿੱਖ ਸਮਾਜ ਦੇ ਲੋਕਾਂ ਨੂੰ ਕਿ ਇਹਨਾਂ ਗੱਲਾਂ ਤੇ ਯਕੀਨ ਬਿਲਕੁਲ ਵੀ ਨਾ ਕਰਨ ਦੋਸਤੋ, ਕਿਉਂਕਿ ਇਹਦੇ ਵਿੱਚ ਗੱਲ ਕੀ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇੱਕ ਏਜੰਡਾ ਚਲਾਇਆ ਜਾ ਰਿਹਾ ਅੰਦਰੋਂ ਅੰਦਰੀ ਚੈਨਲਾਂ ਦੇ ਜ਼ਰੀਏ, ਕਿਉਂਕਿ ਤੁਹਾਨੂੰ ਵੀ ਪਤਾ ਹੈ ਵੀ ਜਿਹੜਾ ਕਿ ਮੀਡੀਆ ਦਾ ਯੁੱਗ ਹੈ, ਇਹਦੇ ਵਿੱਚ ਆਪਾਂ ਕਿਸੇ ਨੂੰ ਵੀ ਪ੍ਰਮੋਟ ਬੜੀ ਛੇਤੀ ਕਰ ਸਕਦੇ ਹਾਂ। ਦੂਜਾ ਨੰਬਰ, ਕਿਸੇ ਵੀ ਬੰਦੇ ਦੀ ਛਵੀ ਖਰਾਬ ਕਰਨ ਦੇ ਵਿੱਚ ਮੀਡੀਆ ਦਾ ਅਹਿਮ ਰੋਲ ਹੁੰਦਾ ਹੈ, ਤੁਹਾਨੂੰ ਵੀ ਪਤਾ ਹੈ, ਕਿਉਂਕਿ ਮੀਡੀਆ ਰਾਤੋਂ ਰਾਤ ਬੰਦੇ ਨੂੰ ਇੱਕ ਮੈਂ ਕਹਿੰਦਾ ਵੀ ਸਿਖਰਾਂ ਉੱਤੇ ਪਹੁੰਚਾ ਦਿੰਦਾ ਹੈ। ਰਾਤੋਂ ਰਾਤ ਪ੍ਰਧਾਨ ਮੰਤਰੀ ਦੀ ਛਵੀ ਵੀ ਖਰਾਬ ਕਰ ਸਕਦਾ, ਕਿਉਂਕਿ ਮੀਡੀਆ ਦੇ ਉੱਤੇ ਯਕੀਨ ਕਰਨ ਵਾਲੇ, ਕਿਉਂਕਿ ਸਾਡੇ ਦੇਸ਼ ਵਾਸੀ, ਸਾਡੇ ਲੋਕ ਪੰਜਾਬ ਦੇ ਕੀ ਸਟੇਟਾਂ ਦੇ, ਮੁਲਕਾਂ ਦੇ, ਕਿਉਂਕਿ ਇਹਨਾਂ ਚੀਜ਼ਾਂ ਤੇ ਹੀ ਜ਼ਿਆਦਾਤਰ ਯਕੀਨ ਕੀਤਾ ਜਾਂਦਾ। ਜਿਹੜਾ ਕਿ ਮੀਡੀਆ ਦੇ ਵਿੱਚੋਂ ਜਦੋਂ ਕੋਈ ਗੱਲ ਵਾਇਰਲ ਹੁੰਦੀ ਆ ਤਾਂ ਉਹਦੇ ਉੱਤੇ ਮੈਂ ਕਹਿੰਦਾ ਵੀ ਪੂਰਾ ਸੱਚ ਮੰਨਿਆ ਜਾਂਦਾ ਲੋਕਾਂ ਦੁਆਰਾ। ਪਰ ਜਿਹੜਾ ਸੱਚ ਹੋਣਾ ਸੋ ਸੱਚ ਹੁੰਦਾ ਹੀ ਆ ਉਹ ਆ। ਤਾਂ ਮੰਨ ਲਓ ਵੀ ਜਿਹੜਾ ਸੱਚ ਆ ਉਹਨੇ ਸੱਚ ਰਹਿਣਾ। ਪਰ ਜਿਹੜੀ ਗੱਲ ਮੈਂ ਕਹਿ ਰਿਹਾ ਵੀ ਮੀਡੀਆ ਦੇ ਜ਼ਰੀਏ ਭਾਈ ਅੰਮ੍ਰਿਤਪਾਲ ਸਿੰਘ ਦੀ ਛਵੀ ਹੈ ਜਿਹੜੀ, ਉਹਨੂੰ ਖਰਾਬ ਕਰਨ ਦੀ ਵੱਡੇ ਪੱਧਰ ਤੇ ਕੋਸ਼ਿਸ਼ ਹੋ ਰਹੀ ਹੈ ਅੰਦਰੋਂ ਅੰਦਰੀ ਚੈਨਲਾਂ ਦੇ ਜ਼ਰੀਏ, ਕਿਉਂਕਿ ਦੇਖਣ ਵਾਲੇ ਨੂੰ ਲੱਗਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਬੰਦਾ ਬੋਲ ਰਿਹਾ, ਪਰ ਨਹੀਂ, ਉਹਦੇ ਉੱਤੇ ਉਹਨਾਂ ਨੇ ਜਿਹੜੇ ਕਿ ਸਾਜ਼ਿਸ਼ਾਂ ਰਚਦੇ ਨੇ, ਕਿਤੇ ਉਹਨੂੰ ਭਾਈ ਅੰਮ੍ਰਿਤਪਾਲ ਨੂੰ ਦੱਸਿਆ ਜਾਂਦਾ ਵੀ ਨਹੀਂ ਰਹੇ ਭਾਈ ਅੰਮ੍ਰਿਤਪਾਲ ਸਿੰਘ, ਕਿੱਡੀ ਵੱਡੀ ਠੇਸ ਲੱਗਦੀ ਹੈ ਬੰਦੇ ਨੂੰ, ਜਿਹੜੇ ਕਿ ਉਹਦੇ ਘਰ ਦੇ ਮੈਂਬਰ ਨੇ ਉਹਨਾਂ ਨੂੰ ਠੇਸ ਲੱਗਦੀ ਹੈ, ਜਿਹੜੇ ਉਹਨੂੰ ਚਾਹਣ ਵਾਲੇ ਨੇ ਉਹਨਾਂ ਨੂੰ ਠੇਸ ਲੱਗਦੀ ਹੈ। ਤਾਂ ਮੈਂ ਚਾਹੂੰਗਾ ਵੱਡੇ ਪੱਧਰ ਤੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ। ਸਾਡੇ ਜਿੰਨੇ ਤੁਸੀਂ ਭੈਣ ਭਰਾ ਦੇਖ ਰਹੇ ਹੋ, ਤੁਹਾਡਾ ਹੱਕ ਬਣਦਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਕਿਉਂਕਿ ਦੋਸਤੋ ਇਹ ਬੜੀ ਅਹਿਮ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਛਵੀ ਖਰਾਬ ਹੋਣ ਦੀ ਵੱਡੇ ਪੱਧਰ ਤੇ ਯਾਨੀ ਕਹਾਣੀ ਰਚੀ ਜਾ ਰਹੀ ਹੈ। ਮੈਂ ਚਾਹੂੰਗਾ ਪੰਜਾਬ ਹੀ ਨਹੀਂ ਬਲਕਿ ਬਾਹਰ ਤੱਕ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ, ਤਾਂ ਕਿ ਇਹ ਜਿਹੜੇ ਚੈਨਲ ਨੇ ਇਹਨਾਂ ਦੇ ਖਿਲਾਫ ਵੀ ਏਜੰਡਾ ਚਲਾਇਆ ਜਾਵੇ। ਸਰਕਾਰ ਤਾਂ ਦੇਖੋ ਨਹੀਂ ਕਰ ਸਕਦੀ, ਸਰਕਾਰ ਦੀ ਚਲਾਈਆਂ ਹੋਈਆਂ ਚੀਜ਼ਾਂ ਨੇ, ਪਰ ਵੱਡੇ ਪੱਧਰ ਤੇ ਆਪਣੇ ਲੋਕ ਜਿਹੜੇ ਹੈਗੇ ਨੇ ਉਹ ਇਹਨਾਂ ਨੂੰ ਮਾਤ ਦੇ ਸਕਦੇ ਨੇ। ਜਿਵੇਂ ਕਿ ਆਪਾਂ ਸ਼ੇਅਰ ਕਰ ਦਈਏ, ਇਹਨਾਂ ਦੀ ਬਦਨਾਮੀ ਤਾਂ ਹੁੰਦੀ ਹੈ, ਕਮ ਸੇ ਕਮ ਇਹਨਾਂ ਨੂੰ ਲੋਕ ਵੀ ਦੇਖਣਾ ਪਸੰਦ ਨਹੀਂ ਕਰਨਗੇ, ਕਿਉਂਕਿ ਇਹਨਾਂ ਦਾ ਜਿਹੜਾ ਕਿ ਇਹ ਨੰਗਾ ਨਾਚ ਹੈ, ਇਹ ਦੇਖਣ ਨੂੰ ਨਹੀਂ ਮਿਲੂਗਾ, ਕਿਉਂਕਿ ਨੰਗਾ ਨਾਚ ਹੀ ਕਹਿ ਸਕਦੇ ਆਪਾਂ, ਜਿਵੇਂ ਕਿ ਭਾਈ ਅੰਮ੍ਰਿਤਪਾਲ ਦੇ ਖਿਲਾਫ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ। ਠੀਕ ਆ ਦੋਸਤੋ, ਮਿਲਦੇ ਆ ਅਗਲੇ ਟੌਪਿਕ ਦੇ ਵਿੱਚ। ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।